ਸੋ ਇਸ ਸਮੇਂ ਦੀ ਵੱਡੀ ਖਬਰ, ਪੰਜਾਬ ਪੁਲਿਸ ਦੇ ਵੱਲੋਂ ਏਜੀਟੀਐਫ ਦੇ ਵੱਲੋਂ ਵੱਡਾ Encounter ਕੀਤਾ ਗਿਆ। ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਨੱਥ ਪਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ, ਏਜੀਟੀਐਫ ਦੇ ਵੱਲੋਂ ਵੱਡੇ ਵੱਡੇ Encounter ਕੀਤੇ ਜਾ ਰਹੇ ਨੇ। ਸੋ ਬਰਨਾਲਾ ਦੇ ਵਿੱਚ ਹੁਣ ਬਹੁਤ ਵੱਡਾ Encounter ਹੋਇਆ, ਜਿਸ ਦੇ ਵਿੱਚ ਇੱਕ ਨਾਮੀ ਗੈਂਗਸਟਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ Encounter ਕੀਤਾ ਗਿਆ ਕਾਲਾ ਧਨੋਲਾ ਦਾ। ਕਾਲਾ ਧਨੋਲਾ ਉਹੀ ਗੈਂਗਸਟਰ ਹੈ ਜਿਸ ਨੂੰ ਪੁਲਿਸ ਪਿਛਲੇ ਕਾਫੀ ਸਮੇਂ ਤੋਂ ਲੱਭ ਰਹੀ ਸੀ ਔਰ ਉਸ ਦੇ ਉੱਪਰ ਚਾਲੀ ਤੋਂ ਜ਼ਿਆਦਾ ਕੇਸ ਜਿਹੜੇ ਸੀ ਉਹ ਚੱਲ ਰਹੇ ਸੀ। ਸੋ ਹੁਣ ਏਜੀਟੀਐਫ ਦੀ ਟੀਮ ਨੂੰ ਇੱਕ ਵੱਡਾ ਜਿਹੜਾ ਕਹਿ ਸਕਦੇ ਹਾਂ ਕਿ ਇਸ ਦੇ ਵਿੱਚ ਵੱਡੀ ਇੱਕ ਅਪਡੇਟ ਦੇ ਨਾਲ ਉਸ ਨੂੰ ਮਾਰਿਆ ਗਿਆ। ਅਪਡੇਟ ਮਿਲੀ ਪੁਲਿਸ ਨੂੰ, ਉਸ ਤੋਂ ਬਾਅਦ ਉਸ ਦਾ ਪਿੱਛਾ ਕੀਤਾ ਗਿਆ, ਜਿਸ ਤੋਂ ਬਾਅਦ ਕਾਲਾ ਧਨੋਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਕਾਲਾ ਧਨੋਲਾ ਦਾ Encounter ਕੀਤਾ ਗਿਆ ਔਰ ਹਿਸਟਰੀ ਸ਼ੂਟਰ ਮੰਨਿਆ ਜਾਂਦਾ ਸੀ ਗੈਂਗਸਟਰ ਕਾਲਾ ਧਨੋਲਾ ਨੂੰ, ਔਰ ਪੰਜਾਬ ਦੇ ਵਿੱਚ ਕਾਫੀ ਦੇਰ ਤੋਂ ਉਸ ਦੀ ਭਾਲ ਜਿਹੜੀ ਸੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ। ਔਰ ਪੰਜਾਬ ਪੁਲਿਸ ਦੇ ਵੱਲੋਂ ਦੱਸੀਏ ਕਿ ਪਿਛਲੇ ਕਾਫੀ ਸਮੇਂ ਤੋਂ ਅਸੀਂ ਲੜੀਵਾਰ ਦੇਖ ਰਹੇ ਹਾਂ ਕਿ ਆਏ ਦਿਨ ਨਵੇਂ ਤੋਂ ਨਵੇਂ Encounter ਕੀਤੇ ਜਾਂਦੇ ਨੇ। ਉਹਨਾਂ ਐਨਕਾਊਂਟਰਸ ਦੇ ਵਿੱਚ ਨਾਮੀ ਜਿਹੜੇ ਗੈਂਗਸਟਰ ਨੇ, ਬਦਮਾਸ਼ ਨੇ ਜਾਂ ਲੋਕਾਂ ਤੋਂ ਫਿਰੌਤੀਆਂ ਮੰਗਦੇ ਨੇ, ਉਹਨਾਂ ਦੇ Encounter ਕੀਤੇ ਜਾਂਦੇ ਨੇ। ਸੋ ਹੁਣ ਏਜੀਟੀਐਫ ਦੀ ਟੀਮ ਨੂੰ ਇੱਕ ਵੱਡਾ Encounter ਕੀਤਾ ਗਿਆ, ਏਜੀਟੀਐਫ ਦੇ ਵੱਲੋਂ Encounter ਕੀਤਾ ਗਿਆ, ਉਸ ਦੇ ਵਿੱਚ ਕਾਲਾ ਧਨੋਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਹਿਸਟਰੀ ਸ਼ੂਟਰ ਮੰਨਿਆ ਜਾਂਦਾ ਸੀ ਕਾਲਾ ਧਨੋਲਾ। ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਾਲਾ ਧਨੋਲਾ ਦੀਆਂ। ਇਸ ਦੀ ਭਾਲ ਬੜੀ ਦੇਰ ਤੋਂ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ ਔਰ ਪੁਲਿਸ ਨੂੰ ਇਸ ਦੇ ਵਿੱਚ ਵੱਡੀ ਕਾਮਯਾਬੀ ਜਿਹੜੀ ਆ ਉਹ ਮਿਲੀ ਹੈ। ਸੋ ਸਾਡੇ ਸਹਿਯੋਗੀ ਬਰਨਾਲਾ ਤੋਂ ਸਾਡੇ ਨਾਲ ਜੁੜੇ ਨੇ ਹਿਮਾਂਸ਼ੂ ਦੁਆ। ਹਿਮਾਂਸ਼ੂ, ਕੀ ਅਪਡੇਟ ਹੈ ਇਸ Encounter ਨੂੰ ਲੈ ਕੇ?
ਜਿਸ ਤਰ੍ਹਾਂ ਹੁਣੇ ਪਤਾ ਲੱਗਿਆ ਕਿ ਪੰਜਾਬ ਦੀ ਏਜੀਟੀਐਫ ਟੀਮ ਵੱਲੋਂ ਅੱਜ ਕਾਲਾ ਧਨੌਲਾ ਜਿਹੜਾ ਗੈਂਗਸਟਰ ਹੈ, ਜਿੱਥੇ ਪੰਤਾਲੀ ਤੋਂ ਪੰਜਾਹ ਸੰਗੀਨ ਮਾਮਲੇ ਦਰਜ ਨੇ ਬਰਨਾਲਾ ਪੁਲਿਸ ਵੱਲੋਂ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਵੱਲੋਂ ਇਹਦੇ ਤਿੰਨ ਸੌ ਦੋ, ਤਿੰਨ ਸੌ ਸੱਤ ਇਰਾਦਾ ਕਤਲ ਦੇ ਜਿਹੜੇ ਪੰਜਾਹ ਤੋਂ ਤੀਹ ਮਾਮਲੇ ਦਰਜ ਨੇ ਤੇ ਹੁਣੇ-ਹੁਣੇ ਇਹ ਜੇਲ੍ਹ ਤੋਂ ਬਾਹਰ ਆਇਆ ਹੋਇਆ ਸੀਗਾ। ਜਿਵੇਂ ਹੁਣੇ ਜਾਣਕਾਰੀ ਮਿਲੀ ਹੈ ਕਿ ਏਜੀਟੀਐਫ ਵੱਲੋਂ ਕਾਲਾ ਧਨੌਲੇ ਦਾ ਪਿੱਛਾ ਕਰਦੇ ਹੋਏ ਕਾਲਾ ਧਨੌਲਾ ਵੱਲੋਂ ਜਦੋਂ ਪੁਲਿਸ ਟੀਮ ਤੇ ਹਮਲਾ ਕੀਤਾ ਗਿਆ ਤਾਂ ਪੁਲਿਸ ਨੇ ਜਵਾਬੀ ਫਾਇਰ ਤੇ ਉਹਦਾ Encounter ਕਰ ਦਿੱਤਾ ਹੈ।
ਜੀ ਜੀ ਤੇ ਪੁਲਿਸ ਏਜੀਟੀਐਫ ਦੇ ਵੱਲੋਂ ਕੀ ਇਸ ਦੇ ਲਈ ਕੋਈ ਲੀਡ ਦਿੱਤੀ ਗਈ ਸੀਗੀ? ਕਿਉਂਕਿ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਹੁਣੇ ਜੇਲ੍ਹ ਤੋਂ ਬਾਹਰ ਆਇਆ ਸੀਗਾ, ਤੇ ਕੀ ਪੁਲਿਸ ਨੂੰ ਕੋਈ ਇਸ ਦੇ ਉੱਪਰ ਲੀਡ ਸੀਗੀ ਜਿਸ ਦੇ ਲਈ ਇਸ ਦੀ ਦੁਬਾਰਾ ਤੋਂ ਭਾਲ ਕੀਤੀ ਜਾ ਰਹੀ ਸੀ?
ਜੀ, ਪਤਾ ਲੱਗਿਆ ਸਰ ਕਿ ਕਾਲਾ ਧਨੌਲਾ ਦੇ ਇਹਦੇ ਸਾਥੀਆਂ ਵੱਲੋਂ ਕੋਈ ਹੁਣ ਹੋਰ ਲੁੱਟਪਾਟ ਦੀ ਕੋਈ ਯੋਜਨਾ ਤਿਆਰ ਕੀਤੀ ਜਾ ਰਹੀ ਸੀ, ਪਰ ਉਹ ਯੋਜਨਾ ਸੀ ਜਾਂ ਕੀ ਸੀ ਇਹ ਹਾਲੇ ਪੁਲਿਸ ਵੱਲੋਂ ਕੁਛ ਹਾਲੇ ਮਾਮਲੇ ਦੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਹੈ। ਤੇ ਇਹ ਵੀ ਇਹ ਵੀ ਦੱਸਣਯੋਗ ਹੈ ਕਿ ਇਹਦੀ ਜਿਹੜੀ ਮਾਤਾ ਹੈਗੀ ਉਹ ਨਗਰ ਕੌਂਸਲ ਧਨੌਲਾ ਦੀ ਪ੍ਰਧਾਨ ਵੀ ਰਹਿ ਚੁੱਕੀ ਹੈ ਜੀ।
ਜੀ ਜੀ ਬਹੁਤ ਬਹੁਤ ਧੰਨਵਾਦ ਹਿਮਾਂਸ਼ੂ, ਤੁਸੀਂ ਸਾਡੇ ਨਾਲ ਜੁੜੇ। ਸੋ ਸਾਡੇ ਸਹਿਯੋਗੀ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਪਹਿਲਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਸੀ ਔਰ ਬਾਹਰ ਆਇਆ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਫਿਰ ਤੋਂ ਲੀਡ ਮਿਲੀ ਕਿ ਇਹਨਾਂ ਦੇ ਵੱਲੋਂ ਜਾਂ ਇਹਨਾਂ ਦੇ ਸਾਥੀਆਂ ਦੇ ਵੱਲੋਂ ਕੋਈ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦਾ ਪਿੱਛਾ ਕੀਤਾ ਔਰ ਉਸ ਤੋਂ ਬਾਅਦ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। Encounter ਹੋਇਆ ਹੈ ਨਾਮੀ ਗੈਂਗਸਟਰ ਕਾਲਾ ਧਨੋਲਾ ਦਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ Dainik Savera ਤੇ ਨਾਲ ਦੀ ਨਾਲ, ਔਰ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਪੁਲਿਸ ਦੇ ਵੱਲੋਂ ਬਹੁਤ ਵਾਰ ਸੋਸ਼ਲ ਮੀਡੀਆ ਦੇ ਉੱਪਰ ਜਾਂ ਫਿਰ ਤੁਸੀਂ ਟੀਵੀ ਟੀਵੀ ਚੈਨਲਾਂ ਦੇ ਮਾਧਿਅਮ ਦੇ ਨਾਲ ਦੇਖੀ ਹੋਏਗੀ, ਕਿਉਂਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਇਹ ਵਿਅਕਤੀ ਜਿਹੜਾ ਕਾਲਾ ਧਨੌਲਾ ਸੀ, ਉਹ ਲੋੜੀਂਦਾ ਸੀਗਾ ਪੁਲਿਸ ਨੂੰ ਔਰ ਪੁਲਿਸ ਦੇ ਵੱਲੋਂ ਲਗਾਤਾਰ ਇਹਦੀ ਭਾਲ ਕੀਤੀ ਜਾ ਰਹੀ ਸੀ। ਸੋ ਇੱਕ ਲੀਡ ਦੇ ਆਧਾਰ ਦੇ ਉੱਤੇ ਏਜੀਟੀਐਫ ਦੇ ਵੱਲੋਂ ਅੱਜ ਇਸ ਦਾ Encounter ਕਰ ਦਿੱਤਾ ਗਿਆ ਹੈ। ਸੋ ਵੱਡੀ ਖਬਰ ਹੈ ਪੰਜਾਬ ਦੇ ਲਈ, ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਨੱਥ ਪਾਉਣ ਦੇ ਲਈ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਵਿਉਂਤਬੰਦੀ ਬਣਾਈ ਜਾ ਰਹੀ ਹੈ ਔਰ ਬਹੁਤ ਸਾਰੇ ਗੈਂਗਸਟਰਾਂ ਦਾ ਪਿਛਲੇ ਕਾਫੀ ਸਮੇਂ ਦੇ ਵਿੱਚ Encounter ਹੋਇਆ ਤੇ ਉਸੇ ਲੜੀ ਦੇ ਵਿੱਚ ਕਾਲਾ ਧਨੌਲਾ ਦਾ ਵੀ Encounter ਕਰ ਦਿੱਤਾ ਗਿਆ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ Dainik Savera ਦੇ ਉੱਪਰ, ਤੁਸੀਂ ਦੇਖ ਰਹੇ ਹੋ, ਔਰ ਅੱਜ ਪੁਲਿਸ ਨੇ ਇੱਕ ਹਿਸਟਰੀ ਸ਼ੂਟਰ ਨੂੰ ਮੌਤ ਦੇ ਘਾਟ ਉਤਾਰਿਆ ਹੈ ਔਰ ਉਸ ਦੇ ਵਿੱਚ ਕਾਲਾ ਧਨੌਲਾ ਗੈਂਗਸਟਰ ਜਿਹੜਾ ਕਿ ਪੁਲਿਸ ਨੂੰ ਲੋੜੀਂਦਾ ਸੀਗਾ, ਉਸ ਦਾ Encounter ਕਰ ਦਿੱਤਾ ਗਿਆ।